ਚੌਵੀ ਸਾਲ ਚੌਵੀ ਸਾਲ ਤਾਂ ਇੱਕ ਨਾਲ ਲਾਏ ਨੇ।
ਹਾਂ।
ਚੌਵੀ ਤੇ ਤਿੰਨ ਹਰੀਕੇ ਨਾਲ।
ਹੂੰ।
ਅਹ ਸਤਾਈ ਸਤਾਈ ਤੇ ਦੋ ਬੋਲਾਂ ਨਾਲ।
ਅੱਛਾ।
ਸਤਾਈ ਤੇ ਦੋ ਉਨੱਤੀ, ਇੱਕ ਇੱਕ ਇਹਨਾਂ ਨਾਲ, ਨਿਰੰਜਨ ਹੋਰਾਂ ਨਾਲ।
ਹੂੰ।
ਅੱਛਾ ਜੀ, ਇੱਕ ਗੁੱਜਰ ਵਾਲੇ ਨਾਲ।
ਅੱਛਾ।
ਹਾਂ।
ਕਿੰਨੇ ਕਿੰਨੇ ਰੁਪਈਆਂ ਚ?
ਦੋ ਸੌ ਰੁਪਏ ਚ ਪਹਿਲਾ ਸਾਲ।
ਅੱਛਾ, ਫੇਰ?
ਫੇਰ ਚਾਰ ਸੌ ਚ।
ਫੇਰ ਚਾਰ ਸੌ ਚ।
ਹਾਂ।
ਫੇਰ?
ਫੇਰ ਚਾਰ ਸੌ ਤੋਂ ਬਾਅਦ ਫੇਰ ਅੱਠ ਸੌ ਚ।
ਫਿਰ ਉਦੋਂ ਸਮਾਨ ਕਿੰਨੇ ਕਿੰਨੇ ਰੁਪਈਆਂ ਦਾ ਆਉਂਦਾ ਸੀ?
ਉਦੋਂ?
ਹਾਂ।
ਉਹਦਾ ਸਮਾਨ ਕਿਹੜਾ ਸੀ? ਉਦੋਂ ਤਾਂ ਪੰਜਾਹ ਪੈਸੇ ਕਿਲੋ ਗੁੜ ਸੀ।
ਅੱਛਾ।
ਹਾਂ।
ਮਤਲਬ ਕਿ ਸਾਰਾ ਟੱਬਰ ਰੱਜ ਲਾਉਂਦਾ ਸੀ।
ਤਿੰਨ ਰੁਪਏ, ਤਿੰਨ ਰੁਪਏ ਸੁੱਕੀ ਚਾਹ ਸੀ।
ਉਹ ਬਸੀ।
ਹਾਂ, ਆ ਇਸ ਨੂੰ ਤਾਂ ਦੋ ਰੁਪਏ ਢਾਈ ਰੁਪਏ ਦੁੱਧ ਸੀ ਉਦੋਂ।
ਅੱਛਾ।
ਉਹ ਪੈਸੇ ਬਸੀ ਬਣਦੇ ਤੇ।
ਦੋ ਰੁਪਏ ਢਾਈ ਰੁਪਏ।
ਹੂੰ।
ਉਹ ਪੈਸੇ
ਬਾ- ਬਾਰਾਂ ਦਾ ਤਾਂ ਦੋ ਰੁਪਏ ਲੱਗਦਾ ਸੀ।
ਹੈ?
ਪੈਸਾ ਮਸਾਂ ਬਣਦਾ ਸੀ ਉਦੋਂ ਫਿਰ।
ਨਹੀਂ।
ਫਸਲ ਦਾ ਰੇਟ ਨਹੀਂ ਸੀ।
ਅੱਛਾ, ਫਸਲ ਕੀ ਰੇਟ ਦੀ ਉਦੋਂ?
ਫਸਲ ਦਾ ਰੇਟ ਨਹੀਂ ਸੀ।
ਫਸਲ ਕਿਹੜੇ ਰੇਟ ਤੇ?
ਫਿਰ ਵੀ?
ਉਦੋਂ ਪਚੱਤਰ ਰੁਪਏ ਕੁਆਂਟਲ ਕਣਕ ਦੀ।
ਅੱਛਾ।
ਹਾਂ।
ਬਸ।
ਹਾਂ, ਪਚੱਤਰ ਰੁਪਏ ਕੁਆਂਟਲ ਕਣਕ ਦੀ।
ਪੈਸੇ ਮਸਾਂ ਬਣਦਾ ਸੀ ਉਹ। ਹੋਰ ਜੀ ਹੋਰ।
ਫਿਰ ਜ਼ਮੀਨ ਦਾ ਕੀ ਰੇਟ ਸੀਗਾ?
ਹਾਂ।
ਜ਼ਮੀਨ ਦਾ ਕੀ ਰੇਟ ਸੀ ਉਦੋਂ?
ਜ- ਜ਼ਮੀਨ ਦਾ ਕੀ ਰੇਟ ਸੀ? ਇਹਨੇ ਦਲੀਪ ਸਿੱਖ ਨੇ ਆਹ ਦੋ ਕਿੱਲੇ ਲਏ ਤੇ ਅਠਾਰਾਂ ਹਜ਼ਾਰ ਦੇ।
ਜ਼ਮੀਨ ਦਾ
ਅੱਛਾ।
ਆ ਬਾਬੂ ਪਿਆਲੇ।
ਅਸੀਂ
ਅੱਛਾ, ਉਸ ਤੋਂ ਬਾਅਦ ਚੰਦ ਵਾਲਾ ਕਿੱਲਾ ਲਿਆ, ਉਹ ਦਸ ਹਜ਼ਾਰ ਦਾ।
ਅੱਛਾ।
ਅਠਾਈ ਹਜ਼ਾਰ ਚ ਤਿੰਨ ਕਿੱਲੇ ਆਏ ਹੋਏ ਨੇ।
ਅਸੀਂ ਟਿੱਬਾ ਕੌਰ ਕੇ ਵਾਲਾ ਲਿਆ ਛਪੰਜਾ ਹਜ਼ਾਰ ਦੇ ਅੱਠ ਕਿੱਲੇ।
ਬਸ।
ਬੋਲ।
ਹਾਂ, ਛਪੰਜਾ ਹਜ਼ਾਰ ਦੇ ਅੱਠ ਕਿੱਲੇ। ਆਹ ਕਟਿਆਲ ਕਦੀ ਲਏ ਤੇ ਪੰਜ ਕਿੱਲੇ ਅੱਠ ਹਜ਼ਾਰ ਦੇ, ਦਸ ਲਗਾਇਆ ਸੀ, ਪੰਜ ਕਿੱਲੇ ਦਸ ਹਜ਼ਾਰ ਦੇ ਨਹਿਰ ਦੀ ਧਰਤੀ।
ਅੱਛਾ।
ਹਾਂ, ਲਾਣੇਦਾਰ ਉਹਨਾਂ ਦੇ।
ਇਹ ਕਦੋਂ ਦੀ ਗੱਲ ਹੈ ਇਹ?
ਇਹ ਤਾਂ ਬ- ਉਹ ਵੀ ਬਹੁਤ ਪੁਰਾਣੀ ਗੱਲ ਹੈ।
ਅੱਛਾ।
ਮੈਂ ਅੱਠ ਹੋ ਕੇ ਮੈਂ ਲਿਆ ਛੱਤੀ ਹਜ਼ਾਰ ਨੂੰ ਕਿੱਲਾ।
ਅੱਛਾ।
ਵਿੱਚ ਮੋਟਰ।
ਅੱਛਾ।
ਛੱਤੀ ਨੂੰ।
ਕਮਾਲ ਦੀ ਗੱਲ ਹੈ ਫਿਰ ਤਾਂ ਉਦੋਂ ਫਿਰ।
ਉਦੋਂ ਕਿਹੜੇ ਰੇਟ ਤੇ?
ਉਦੋਂ ਜਿਹੜਾ ਸਰਕਾਰੀ ਮੁਲਾਜ਼ਮ ਨਹੀਂ, ਜਿਹੜਾ ਸਰਕਾਰੀ ਮੁਲਾਜ਼ਮ ਸੀਗਾ ਉਹਦਾ ਕਿੰਨੀ ਤਨਖਾਹ ਸੀ ਉਦੋਂ?
ਉਹੀ ਸੀ। ਆਮਦਨੀ ਉਹਦਾ ਜਮੀ ਘੱਟ ਹੋਣੀ ਤਨਖਾਹ।
ਉਹ ਤਾਂ ਥੋੜੀ ਹੋਊਗੀ ਉਹਨਾਂ ਨਾਲ। ਜਦ ਮੈਂ ਜਗ੍ਹਾ ਪਾਈ ਇੱਧਰਲੀ, ਉਦੋਂ ਸੋਲਾਂ ਰੁਪਏ ਮਜ਼ਦੂਰ ਦੇ ਤੇ।
ਹਾਂ। ਸੋਲਾਂ ਰੁਪਏ ਮਜ਼ਦੂਰ ਦੇ।
ਮਜ਼ਦੂਰ ਦੇ ਤੇ ਅਠਾਈ ਰੁਪਏ ਮਿਸਤਰੀ ਦੇ ਤੇ।
ਅੱਛਾ, ਦਿਹਾੜੀ।
ਹਾਂ, ਤਿੰਨ ਤਿੰਨ ਸੌ ਪੰਦਰਾਂ ਰੁਪਈਆ ਨੂੰ ਮੇਰੇ ਇੱਟ ਘਰੇ ਪਹੁੰਚ ਹੋ ਗਈ ਸੀ।
ਤਿੰਨ ਸੌ ਪੰਦਰਾਂ ਰੁਪਏ ਦੀ ਹਜ਼ਾਰ।
ਹਾਂ।
ਅੱਛਾ।
ਮੇਰੇ ਘਰੇ ਇੱਟ ਪਹੁੰਚਦੀ ਹੋ ਗਈ ਸੀ।
ਹਾਂ।
ਪੰਜ ਹਜ਼ਾਰ ਚ ਮੇਰਾ ਫੁੱਲ ਘਰ ਪੈ ਗਿਆ ਸੀ।
ਮੈਂ ਸਵਾ ਚਾਰ ਨੂੰ ਲਈ ਜਦੋਂ ਘਰ ਪਾਇਆ।
ਅੱਛਾ, ਅਹ, ਇੰਨੇ ਚ?
ਪੰਜ ਹਜ਼ਾਰ ਚ।
ਪੰਜ ਹਜ਼ਾਰ ਚ ਘਰ ਪੈ ਗਿਆ ਸਾਰਾ?
ਹਾਂ, ਪੰਜ ਹਜ਼ਾਰ ਚ ਤੀਹ ਚੌਦਾਂ ਦਾ।
ਨਹੀਂ, ਫਿਰ ਪੰਜ ਹਜ਼ਾਰ ਕਿੰਨੇ ਚਿਰ ਚ ਕਮਾਇਆ ਤਾ?
ਉਹ ਵੀ ਤਗੜਾ ਤੈਨੂੰ ਦੋ ਲੈਂਦਾ ਸਾਲ।
ਉਹ ਤਾਂ ਮੈਨੂੰ ਛੇਵੇਂ ਮਹੀਨੇ ਆ ਗਿਆ ਜੀ ਪੰਜ ਹਜ਼ਾਰ।
ਅੱਛਾ, ਉਹ ਸੀਰ ਕਰਾਇਆ ਹੋਇਆ ਸੀਗਾ।
ਹਾਂ।
ਠੀਕ ਹੈ, ਆਪਣਾ ਉਹਦੇ ਨਾਲ।
ਹਾਂ, ਪੰਜ ਹਜ਼ਾਰ ਰੁਪਈਆ ਮੈਨੂੰ ਆ ਗਿਆ ਜੀ।
ਫਸਲ ਦੇ ਵਿੱਚੋਂ।
ਹਾਂ, ਉਦੋਂ ਸੰਨ ਇਕਹੱਤਰ ਦਾ ਮੇਰਾ ਵਿਆਹ ਸੀ।
ਅੱਛਾ।
ਸੰਨ ਇਕਹੱਤਰ ਚ ਦੋ ਸੌ ਚਾਲੀ ਰੁਪਏ ਸੋਨਾ ਸੀ।
ਦੋ ਸੌ ਚਾਲੀ ਰੁਪਏ ਸੋਨਾ।
ਹਾਂ,
ਦਸ ਤੋਲਾ।
ਕਿੰਨਾ ਫਰਕ ਹੈ।
ਦੋ ਸੌ ਚਾਲੀ ਰੁਪਏ ਦੀ।
ਅੱਛਾ।
ਚਾਰ ਚੀਜ਼ਾਂ ਗਈਆਂ ਸੀਆਂ ਵਿਆਹ 'ਚ ਮੇਰੇ ਚਾਲੀ ਚਾਲੀ ਰੁਪਈਆਂ ਨੂੰ।
ਹਾਂ। ਅੱਛਾ, ਕੀ ਕੀ?
ਇੱਕ ਸੌ ਸੱਠ ਰੁਪਈਆਂ 'ਚ ਬਨਾਰਸੀ ਗਾਣਾ ਟਰੈਕਟ।
ਅੱਛਾ।
ਚਾਲੀ ਰੁਪਈਆਂ 'ਚ।
ਅੱਛਾ।
ਚਾਲੀ ਰੁਪਈਆਂ 'ਚ ਜੰਗਨੇ ਹੋਰੀ ਬਾਜਾ ਵਜਾਉਣ ਵਾਲੇ।
ਅੱਛਾ।
ਅੱਛਾ, ਚਾਲੀ ਰੁਪਈਆਂ 'ਚ ਲਾ ਵੀ ਜ਼ਿੰਮੇਦਾਰ ਰੇੜੂਗਾ।
ਅੱਛਾ।
ਚਾਲੀ ਰੁਪਈਆਂ 'ਚ ਕਾਰ।
ਅੱਛਾ।
ਇੱਕ ਸੌ ਸੱਠ ਰੁਪਈਆਂ 'ਚ।
ਅੱਛਾ।
ਤਿੰਨ ਰੁਪਈਏ ਸ਼ਰਾਬ ਦੀ ਬੋਤਲ ਦੀ ਉਦੋਂ।
ਅੱਛਾ।
ਇੱਕ ਸੌ ਅੱਸੀ ਰੁਪਈਆਂ ਦੀਆਂ ਸੱਠ ਬੋਤਲਾਂ ਮੰਗਾਈਆਂ ਸੀ ਮਰੌੜੀ ਤੋਂ।
ਲੈ, ਕਿੱਥੋਂ ਮੰਗਾਈ ਜਾਂਦੇ ਆ?
ਧਰਤੀ ਧਰਤੀ ਦਾ ਅੱਠ ਬਾਣੇ ਕਲੀ ਹੱਥ
ਮਰੌੜੀ ਤੋਂ।
ਅੱਛਾ, ਉਧਰੋਂ।
ਧਰਤੀ ਦੇ ਖਾਦੀ ਦਿੰਦੇ ਹੁੰਦੇ ਤੇ
ਹਾਂ, ਤਿੰਨ ਬਲੈਡਰ ਮੰਗਾਏ ਤੇ ਵੀਹ ਵੀਹ ਬੋਤਲਾਂ ਦੇ।
ਅੱਛਾ।
ਲੈਟਰਾਂ ਚ ਪਾ ਕੇ ਲਿਆਉਂਦੇ ਤੇ ਆਹ ਫਟਵਾ ਲੈਣੇ ਚ।
ਯਾਰ,
ਜੇ ਤੂੰ ਉਹ ਮਗਰ ਉਹ ਚੀਜ਼ ਤੇ ਜਾਵੇਂ, ਬਹੁਤ ਦੂਰ ਹੈਗਾ ਉਹ ਤਾਂ।
ਹੁਣ ਤਾਂ ਲੱਖਾਂ 'ਚ ਜਾ ਰਿਹਾ ਕੰਮ।
ਲੈ,
ਫਿਰ ਆਮਦਨ ਹੋ ਗਈ।
ਉਹਦੇ ਚਾਰ ਹਜ਼ਾਰ, ਹੁਣ ਚਾਰ ਲੱਖ।
ਹਾਂ ਹਾਂ,
ਬਰਾਬਰ ਦੇ।
ਇੱਕ ਬਰਾਬਰ ਹੈ ਹੁਣ।
ਰੁਪਈਆ ਹਜ਼ਾਰ ਬਰਾਬਰ ਦੀ ਉਦੋਂ,
ਠੀਕ ਹੈ।
ਬਸ।
ਹਾਏ।
ਬਹੁਤ ਰੰਗ ਤੇ ਉਦੋਂ।
ਜਿਵੇਂ ਹੁਣ ਹਜ਼ਾਰ ਰੁਪਈਆ।
ਨਾ ਵਿਆਹ ਵੀ ਫਿਰ ਸਸਤੀ ਹੋ ਜਾਂਦਾ ਸੀ।
ਸਾਰੇ ਵਿਆਹ ਦੇ ਪੈਸੇ ਮੇਰੇ ਇੱਕ ਸੌਂਗੀ ਚ ਉਤਰ ਗਏ ਤੇ, ਇੱਕ ਸੌਂਗੀ ਚ।
ਮੇਰਾ ਨਾ ਮੇਰਾ ਉਣੱਤਰ ਚ ਹੋਇਆ ਸੀ ਵਿਆਹ, ਮੇਰੀ ਮਾਂ ਵਰਗੀ ਦੀ।
ਅੱਛਾ, ਉਣੱਤਰ ਚ।
ਬਾਰਾਂ ਬਾਰਾਂ ਉਣੱਤਰ ਨੂੰ।
ਅੱਛਾ, ਤੁਸੀਂ ਦੇ ਆਨੰਦ ਲੈਣ ਵਾਲੇ ਬੰਦੇ ਦਾ।
ਉਦੋਂ ਤਾਂ ਲੈ,
ਹਾਂ।
ਉਦੋਂ ਹੁਣ ਜਦ ਮੇਰੀ ਕੁੜੀ ਨੇ ਜਨਮ ਲਿਆ, ਵੱਡੀ ਨੇ, ਉਦੋਂ ਤੀਹ ਰੁਪਏ ਕਿਲੋ ਉਹ ਸੀ ਦੇਸੀ ਘਿਓ।
ਹਾਂ। ਹਾਂ। ਕੀ? ਅੱਛਾ।
ਦਸ ਕਿਲੋ ਲੈਤੀ ਤਿੰਨ ਸੌ ਰੁਪਏ ਦਾ।
ਅੱਛਾ ਜੀ, ਕਮਾਲ ਦੀ ਗੱਲ ਹੈ। ਫਿਰ ਉਦੋਂ ਅ, ਫੀਮ ਭੁੱਕੀ?
ਬਿਜਲੀ ਦੀ ਉਹਦੇ ਨਾ ਘੱਟ
ਫੀਮ ਭੁੱਕੀ ਦਾ ਕਿਹੜੀ ਸੀ, ਦਸ ਰੁਪਏ ਤੋਲਾ ਸੇ ਉਹ ਹਾਥੀ ਫੀਮ।
ਅੱਛਾ।
ਤਸਲੀਮ ਜਾਂਦੀ ਜ਼ਿਆਦਾ ਭੁੱਕੀ ਤਾਂ ਫੇਰ ਆਈ ਹੈ।
ਦਸ ਰੁਪਏ ਭੁੱਕ ਫੀਮ ਜਾਂਦੀ ਸੀ ਉਦੋਂ, ਭੁੱਕੀ ਕਿਹੜੀ ਉਹ ਸੀ
ਭੁੱਕੀ ਤਾਂ ਫੇਰ ਆਈ ਜਮਾਨੇ ਤੋਂ।
ਅੱਛਾ, ਭੁੱਕੀ ਨੂੰ ਕੋਈ ਪੁੱਛਦੀ ਨਹੀਂ ਸੀਗਾ।
ਉਦੋਂ?
ਹਾਂ, ਫੇਰ ਆਈ ਹੈ ਤਾਂ ਬਾਅਦ
ਭੁੱਕੀ ਪੱਕੀ ਦਾ ਫੇਰ ਆਈ ਹੈ।
ਅੱਛਾ।
ਪੌੜੀਆਂ
ਦਸ ਰੁਪਏ ਤੋਲਾ ਫੀਮ ਸੀ ਉਦੋਂ।
ਅੱਛਾ, ਉਹ ਖਾਂਦੇ ਤੇ।
ਹਾਂ, ਲੈ ਜਰੂ।
ਲੋੜ ਕੰਮ ਕੋ ਵੀ ਨਾ ਕਰਦੀ ਤੇ
ਤਾਂ ਹੀ ਹੁਣ ਤੁਸੀਂ ਐ ਬੋਲਦੇ ਹੋ ਜਦੋਂ ਖਾਧੀ ਹੋਈ ਹੈ। ਨਹੀਂ ਕਿਹੜਾ ਬੋਲੇ।
ਨਾ ਆਪਾਂ ਮੈਂ ਖਾਧੀ ਨੀ।
ਥੋੜੀ ਥੋੜੀ ਮੋਟੀ ਤਾਂ ਖਾਧੀ ਹੋਣੀ ਕੰਮ ਵੇਲੇ।
ਇਹ ਤਾਂ
ਉਦੋਂ ਤਾਂ ਖਾਧੀ ਹੈ।
ਨਾ ਨਾ,
ਫਿਰ ਉਹੀ ਕੰਮ ਕਰਦੀ ਹੈ।
ਮੈਂ ਤਾਂ ਸ਼ਰਾਬ ਪੀਤੀ ਹੈ, ਦਸ ਰੁਪਈਆ ਦੀ ਬੋਤਲ ਹੁੰਦੀ ਸੀ ਉਦੋਂ, ਮੈਂ ਸੌ ਰੁਪਈਆ ਚਿੱਟੀ ਪਈ ਹੁੰਦੀ ਸੀ,
ਉਹਦੇ ਪਿੱਛੇ ਨਹੀਂ ਪਏ।
ਅੱਛਾ।
ਦਸ ਰੁਪਈਏ ਦੀ ਹੈ।
ਅੱਠ ਰੁਪਏ ਦੀ ਤੈਂ ਦਸ ਲਈ ਹੋਣੀ, ਗਿਆਰਾਂ ਰੁਪਏ ਬੋਤਲ ਦੇ ਉਦੋਂ,
ਲਓ ਦਸ
ਅੱਛਾ।
ਜਿਹੜੀ ਤੂੰ ਦਸ ਵਾਲੀ ਕਹਿੰਦਾ, ਉਦੋਂ ਗਿਆਰਾਂ ਰੁਪਏ ਦੀ।
ਹਾਂ ਹਾਂ, ਸੌ ਰੁਪਈਆ।
ਅੱਛਾ, ਸੌਂਫੀਆ। ਅੱਛਾ, ਪਹਿਲਾਂ ਅੱਠ ਰੁਪਏ ਬੋਤਲ ਦੀ ਠੇਕੇ ਦੀ।
ਅੱਛਾ।
ਅੱਠ ਰੁਪਏ ਦੀ।
ਆਨੰਦ ਦੀ ਬਈ।
ਆਮ ਲਿਬੀਤੀ ਆਪਾਂ ਨੇ ਪੀ ਕੇ ਰੋਟੀ ਖਾਣੀ ਆ, ਉਹ ਪੀ ਲਾਂਦੇ ਵੇਲੇ ਬੁੱਲੇ ਨੂੰ ਜਾਂ ਕੋਈ ਕੋਈ ਡੰਗਰ।
ਆਓ ਚਾਅ ਪੂਰਾ ਕਰਨ ਵਾਸਤੇ।
ਹਾਂ, ਆਈ ਵੀ ਵਾਲੇ ਪਊਆ ਪੀ ਕੇ ਰੋਟੀ ਖਾਂਦੇ ਨੇ, ਉਹਦੀ ਆਪਣਾ ਕੰਮ।
ਠੀਕ ਹੈ, ਠੀਕ।
ਹੁਣ ਤੂੰ ਲਾ ਲੈ ਇਹਨਾਂ ਦੇ ਸਿੱਖਾਂ ਦੇ
ਨਾ ਠੀਕ ਹੈ। ਹੂੰ।
ਇੱਕ ਕਿਆਰਾ ਰੋਜ਼ ਬਰਸੀਨ ਦਾ ਵੜਦਾ ਸੀ।
ਤੂੰ?
ਹਾਂ, ਨਿੱਤ।
ਉਹ ਡੰਗਰ ਦੇ।
ਅੱਛਾ, ਡੰਗਰ ਦੇ ਨੇ।
ਹਾਂ।
ਪੰਤਾਲੀ ਡੰਗਰ ਤੇ।
ਅੱਛਾ ਜੀ।
ਦੋ ਕੁਆਂਟਲ ਦੁੱਧ ਇਹ ਉਸ ਟਾਈਮ ਪਾਉਂਦੇ ਤੇ।
ਅੱਛਾ।
ਘਰੇ ਆ ਮਨਸੇ ਹੋਰੀ ਲਿਆਉਂਦੇ ਹੁੰਦੇ ਦੁੱਧ।
ਅੱਛਾ।
ਦੋ ਕੁਆਂਟਲ ਰੋਜ਼ਾਨਾ।
ਆਏ ਬਾਪ
ਕਮਾਲ ਦੀ। ਨਹੀਂ, ਜਦੋਂ ਇਕੱਠੇ ਤੁਸੀਂ ਕਲਾਸਮੇਟ ਹੋ ਦੋਨੇ, ਕਿਹੜੇ ਸੰਨ ਚ ਪੜ੍ਹੇ ਤੇਗੇ?
ਹਾਂ। ਸੰਨ ਸੁਣ ਤਾਂ ਹੁਣ
ਬਹੁਤ ਹੋ ਗਿਆ ਤਾਂ ਅੱਠ ਜਮਾ ਅੱਠ ਵੀ ਉਨੱਤਰ, ਅੱਠ ਅੱਠ ਦਿਨ ਅੱਠਵੀਂ ਦੇ ਪੇਪਰ ਦਿੱਤੇ ਤੇ ਅੱਠ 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 ਸਾਲ ਦੇ ਤਾਂ ਉਹ ਲੱਗੇ ਤੇ ਦੋ ਕੀ ਛੋਟੇ ਲੱਗਦੇ, ਚਾਰ ਸਾਲ ਦਾ ਲੱਗਦੇ।
ਅੱਛਾ, ਉਹ ਉਦੋਂ ਪਹਿਲਾਂ ਤੇ?
ਸੱਤ ਸਾਲ ਦੀ ਲੱਗੇ ਜੇ ਪੜਨਾ।
ਹਾਂ ਹਾਂ ਹਾਂ।
ਅੱਛਾ।
ਹੋਰ ਬੜੇ ਬੜੇ ਫਿਰਦੇ ਹੁੰਦੇ ਨੇ।
ਹਾਂ, ਸੱਤ ਸੱਤ ਸਾਲ ਦੇ ਗਏ, ਫਿਰ ਪੰਜ ਪਾਸ ਕਰੀਆਂ।
ਆ
ਹਾਂ।
ਪੰਜ ਪਾਸ ਕਰੀਆਂ, ਉਸ ਤੋਂ ਬਾਅਦ ਦੜਬੇ ਵਾਗੇ।
ਜਾਂਟਾ ਵਿਆਹ ਦੇ ਗੱਲ।
ਹਾਂ।
ਮੈਂ ਤਾਂ ਤਗਾਲ ਮੈਂ ਤਗਾਲ ਗਿਆ ਸੀ ਜੀ।
ਦੜਬੇ ਫਿਰ ਤੈਨੂੰ ਪਤਾ ਹੈ, ਜੈ ਪ੍ਰਧਾਨ ਹੋ ਰਹੀ ਸੀ।
ਹਾਂ।
ਉਹ ਜੈ ਪ੍ਰਧਾਨ ਹੋਣੀ ਕਹਿੰਦੇ ਕਹਿੰਦੇ ਆਪਾਂ ਹੁਣ ਅੱਜ ਮੁਰਸ਼ੀ ਵਾਲਿਆਂ ਨੂੰ ਕੁੱਟ ਕੇ ਚੱਲਿਆ ਕਰਾਂਗੇ।
ਅੱਛਾ।
ਬਸ ਫਿਰ ਉਹ ਸਾਰੇ ਉੱਥੇ ਬੈਬਤਾਂ 'ਚ ਵੜ ਗਏ।
ਹਾਂ।
ਫਿਰ ਜੈਬ ਤਾਂ ਪੜੀ ਗਿਆ।
ਹਾਂ।
ਮਾਤਰ ਸੀ ਜਿਹੜਾ, ਉਹ ਫਿਰ ਇੱਧਰ ਜੱਟਾਂ ਵਾਲੇ ਪਾਸੇ ਚੜਤਾ।
ਹਾਂ। ਇੱਧਰ ਕੀ ਕਰਨ ਲੱਗ ਗਏ ਜੀ?
ਇਹ ਦਲੀਪ ਸਿੱਖ ਕੇ ਵਾ ਗਿਆ
ਦਲੀਪ ਜੀ ਕੇ ਵਗ ਗਿਆ।
ਅੱਛਾ।
ਟਰੈਕਟਰ ਚਲਾਉਣ ਉੱਥੇ ਸੀ।
ਹਾਂ
ਨਹੀਂ, ਤੁਸੀਂ ਦੋਨੇ ਕਲਾਸਮੇਟ ਸ਼ੁਰੂ ਤੋਂ ਹੀ ਛੋਟੇ ਹੁੰਦੇ ਲੱਗੇ ਤੇ ਇਕੱਠੇ
ਹਾਂ, ਸੀ ਪੰਜਵੀਂ ਤੱਕ ਆਪਣੇ ਸਕੂਲ 'ਚ ਕਰੀ ਹੈ।
ਹਾਂ, ਛੋਟੀ ਪੰਜਵੀਂ ਚ ਪੂਰੇ ਰਹੇ ਹਾਂ, ਸਰਾ
ਦੋਨੇ। ਫਿਰ ਸ਼ਰਾਰਤਾਂ ਕੀ ਕਰੀ ਦੀਆਂ? ਸ਼ਰਾਰਤਾਂ।
ਉਹਦੇ ਦਾ ਕੋਈ ਸ਼ਰਾਰਤ ਨਹੀਂ ਕਰਦੇ ਤੇ ਇਹ ਫੱਟੀ ਫੱਟੀ ਬਹੁਤ ਵਧੀਆ ਲਿਖਦਾ ਤੇ
ਸ਼ਰਾਰਤਾਂ ਦਾ ਉਰੇ ਦਾ ਕਾਹਨੂੰ ਗਿਆ ਉੱਥੇ ਦੜ।
ਅੱਛਾ।
ਗਾਜਰੀ ਨਾਲ ਸਾਫ ਬਣਾ ਕੇ ਕਾਏ ਲਾਈਏ ਜਾਂਦਾ ਗਾਜਰੀ ਫੱਟੀ ਤੇ।
ਅੱਛਾ।
ਹਾਂ, ਲਿਖਿਆਈ ਬਹੁਤ ਸਾਫ ਤੇ ਇਹਦੀ।
ਫਿਰ ਕਲਮ? ਅੱਛਾ, ਕਲਮ ਨਾਲ ਲਿਖਦਾ।
ਹਾਂ, ਕਲਮ ਨਾਲ ਲਿਖਦੇ, ਕਾਲੀ ਸ਼ਾਹੀ ਨਾਲ।
ਲੈ। ਅੱਛਾ ਜੀ।
ਹਾਂ, ਇੱਕ ਉਹ ਨਛੇਤਰ ਖੱਤਰੀ ਉਹ ਲਿਖਦਾ ਹੁੰਦਾ ਸੀ।
ਹਾਂ,
ਪਰ ਲਿਖਣਾ ਮਿੱਤੂ ਦਾ ਹੈ ਆ ਇਹਨਾਂ ਦੀ
ਨਹੀਂ, ਕਲਮ ਕਾਹਦੀ ਕੱਢਦੇ ਤੇ ਫਿਰ ਉਦੋਂ? ਕਲਮ।
ਪਰਮਤਾ ਹੀ
ਸਰਾਗੜੇ ਦੀ ਸਰਾਗੜੇ ਦੀ
ਹੈ ਸੁਣਾ।
ਸਰਕੜੇ ਦੀ,
ਜਿਹੜਾ ਖੜੇ ਹੁੰਦੇ ਨੇ ਕਾਲੇ।
ਅੱਛਾ, ਕਾਨੇ ਜੀ।
ਸਰਕੜੇ ਤੇ ਘੜਦੇ,
ਹਾਂ, ਸਰਾਗੜੇ ਦੀ ਪਲੇਟ ਨਾਲ ਘੜਦੇ ਤੇ ਕਲਮਾਂ।
ਸਨਾਖੜੇ। ਆਪਣੇ ਆ ਉਰੇ ਖਾਲ ਦੇ ਉੱਪਰ ਚੋਪੜਦੇ ਤੇ।
ਹਾਂ ਹਾਂ, ਜਿਹੜੇ ਉਹ ਜਿਹੜੇ ਆਦੇ ਆ ਫਿੜਕੇ ਫਿੜਕੇ ਜੇ ਕਰਦੇ ਤੇ।
ਸਰਕੜਾ ਜਾਨੀ ਖੜਾ ਹੁੰਦਾ ਸੀ।
ਖਿੜਕੇ ਵਾਲੇ, ਠੀਕ ਹੈ।
ਹਾਂ, ਉਹਦੇ ਭੋਰੀਆਂ ਹੁੰਦੀਆਂ ਨੇ ਏਡੇ ਏਡੀਆਂ ਹੈ।
ਨਹੀਂ, ਕਾਪੀਆਂ ਨਹੀਂ ਹੁੰਦੀਆਂ ਤੇ ਉਦੋਂ?
ਕਾਪੀਆਂ ਵੀ ਹੁੰਦੀਆਂ ਸੀ। ਹਾਂ, ਸਾਰੇ ਕੋਈ ਉਹ ਫੇਰ ਤਾਂ ਹੌਲੀ ਹੌਲੀ ਆਏਗਾ।
ਕਾਪੀਆਂ ਦੇ ਤਾਂ ਫੇਰ ਅੱਡ ਚੱਲਦਾ ਸੀ, ਪਹਿਲੀ ਚ ਤਾਂ ਦੂਜੀ ਚ ਫਿਰ ਊੜਾ ਆੜਾ ਲਿਖਣਾ, ਬਾਹਰ ਦੀ ਲਿਖ ਉਹ ਲਿਖਣਾ, ਇਹ ਇਹ ਪਹਾੜੇ ਲਿਖਣੇ।
ਪਹਿਲੀ, ਦੂਜੀ, ਤੀਜੀ ਤਾਂ ਇਹੀ ਕੁਛ ਸੀ। ਬਸ ਆਹ ਕੁਛ ਸੀ ਉਦੋਂ।
ਅੱਛਾ।
ਪਹਿਲਾਂ ਤਾਂ ਇੱਕ ਦੂਆ ਲਿਖਣਾ, ਗਾਂ ਪਹਾੜੇ ਚੱਲ ਪਏ ਤੇ
ਹਾਂ, ਫਿਰ?
ਫਿਰ ਉਹ ਲਿਖਦੇ।
ਨਹੀਂ, ਫਿਰ ਕੁੱਟ ਵੀ ਤਾਂ ਖਾਂਦੇ ਹੋਵੋਗੇ ਦੋਨੇ।
ਨਾ ਨਾ, ਆਏ ਤਾਂ ਮੈਂ ਤਾਂ ਪੂਰਾ ਸ਼ਹਿਰ ਦੀ, ਮੈਂ ਤਾਂ ਮਨੀਟਰ ਦੀ ਕਲਾਸ ਦਾ।
ਨਾ, ਕੁੱਟ ਨਹੀਂ, ਕੁੱਟ ਨਹੀਂ।
ਮਨੀਟਰ ਦੀਗਾ।
ਹੋਰ।
ਅੱਛਾ, ਤਾਇਆ।
ਜਿੰਨੀਆਂ ਜਿੰਨੀਆਂ ਪੜੀਆਂ ਉਨੀਆਂ ਚ ਪਾਸ,
ਮੈਂ ਗਿਆ ਗਿਆਨ ਬਾਣੀਆਂ ਪੜਦਾ ਹੁੰਦਾ ਸੀ ਮੈਂ। ਡੰ- ਉਹਦੇ ਉਹਦੇ ਕੰਨ ਫੜਾ ਕੇ ਮਾਰਾ ਡੰਡਾ ਕੰਗਰੋੜ ਤੇ ਲੱਗਿਆ ਵਿਚਾਰੇ ਦੇ,
ਉਹਨਾਂ ਉਹਨੇ ਚ ਪਾਸ ਅਸੀਂ। ਆ ਆ
ਅੱਛਾ।
ਐਡਾ ਵੱਡਾ ਸੀ।
ਉਦੋਂ ਆਪਾਂ ਪੰਜਵੀਂ ਚ ਪੜ੍ਹਦੇ ਤੇ ਜਦੋਂ ਆ ਸਕੂਲ ਦਾ ਹੋਇਆ, ਨੀਂਹ ਪੱਥਰ ਰੱਖਿਆ ਉਰੇ,
ਅਠਾਈ ਚ ਪੜਿਆ ਪਤਾ। ਹਾਂ,
ਸਰ ਸਰਕਾਰੀ ਦਾ?
ਡੀਸੀ ਆਇਆ ਸੀ। ਹਾਂ,
ਆਹੀ ਤਾਂ ਅਠਾਈ ਚ ਪੜਿਆ ਤੇ।
ਅੱਛਾ।
ਹਾਂ, ਪੇਪਰ ਦੇ।
ਉਦੋਂ ਉਦੋਂ ਅਸੀਂ ਨੇ ਪੰਜ ਪੰਜ ਇੱਟਾਂ ਮੋਢੇ ਤੇ ਧਰ ਕੇ ਉਦੋਂ ਸਾਰਿਆਂ ਨੇ ਫੋਟੋਆਂ ਕਰਾਈਆਂ ਗਈਆਂ।
ਫਿਰ? ਹਾਂ। ਅੱਛਾ, ਵੀ ਸਕੂਲ ਪਾਇਆ ਸੀ
ਅੱਜ
ਸ਼ੁਰੂ ਕਰਿਆ ਸੀ ਲਿਓ ਕਰੀ ਸੀ।
ਨਿਉ ਤਰੀ ਜਿਹੜੇ ਆ ਹਾਂ ਹਾਂ, ਉਦੋਂ ਡੀਸੀ ਆਇਆ ਸੀ।
ਹਾਂ, ਉਰਲੇ ਕਮਰੇ ਪਏ ਤੇ ਜਿਹੜੇ ਢਾਹ ਢਹਿ ਗਏ ਹੁਣ ਤਾਂ ਉਹ। ਫਿਰ ਇਹ ਤਾਂ ਮੈਨੂੰ ਲੱਗਦਾ ਵੀ ਉੱਨੀ ਸੌ ਪੰਜਾਹ ਪਚਵੰਜਾ ਦੀ ਗੱਲ ਹੋਊਗੀ।
ਹਾਂ, ਸਿਆਮ ਨਾ ਚਰੰਜਾ ਦਾ ਜਨਮ ਹੈ ਮੇਰਾ, ਕਾਟ ਕੋ ਹੁੰਦੀ ਹੈ।
ਚੁਰੰਜਾ ਦਾ, ਅੱਛਾ। ਇਕਾਹਠ ਦੀ ਗੱਲ ਹੈ।
ਹਾਂ, ਕਾਠ ਬਾੜ ਚ ਆਇਆ ਕੰਮਾਂ।
ਠੀਕ ਹੈ। ਉਦੋਂ ਦਾ ਫਿਰ ਤਾਂ ਆਨੰਦ ਲਿਆ ਤੁਸੀਂ ਤਾਂ। ਫਿਰ ਉਸ ਤੋਂ ਬਾਅਦ ਤੂੰ ਹਟ ਗਿਆ ਤਾਂ।
ਫਿਰ ਮੈਂ ਤਾਂ ਪੰਜ ਪਾਸ ਕਰਕੇ ਹਟ ਗਿਆ।
ਹਾਂ, ਮੈਂ ਮੈਂ
ਅੱਛਾ।
ਪੰਜ ਪਾਸ ਹਟ ਕਰਕੇ ਅਹ, ਤਿੰਨ ਕੁ ਮਹੀਨੇ ਮੈਂ ਦੜਬੇ ਪੜਿਆ।
ਮੈਂ ਛੇਵੀਂ ਚ
ਅੱਛਾ।
ਬਸ
ਤਿੰਨ ਕੁ ਮਹੀਨੇ ਪੜ੍ਹ ਕੇ ਉਸ ਤੋਂ ਬਾਅਦ ਆਹ ਅੰਗਰੇਜ਼ੀ ਅੰਗਰੂਜੀ ਜੋ ਉੱਥੇ ਸਿੱਖਿਆ।
ਅੱਛਾ, ਅੰਗਰੇਜ਼ੀ ਆਉਂਦੀ ਹੈ?
ਛੇਵੀਂ ਚ
ਹਾਂ,
ਲੈ।
ਲੱਗਦੀ ਸੀ।
ਏ ਬੀ ਸੀ ਮੈਂ ਤਾਂ ਸਭ ਕੁਝ ਕਰ ਲੈਣਾ।
ਅੱਛਾ।
ਵਨ ਟੂ ਥ੍ਰੀ ਛੇਵੀਂ ਚ ਲੱਗਦੀ ਸੀ ਅੰਗਰੇਜ਼ੀ ਉਦੋਂ।
ਛੇਵੀਂ ਚ ਅੰਗਰੇਜ਼ੀ, ਹਾਂ।
ਛੇਵੀਂ ਚ ਅੰਗਰੇਜ਼ੀ ਲੱਗਦੀ
ਅੱਛਾ, ਉਦੋਂ ਅੰਗਰੇਜ਼ੀ ਸਿੱਖ ਗਿਆ ਫਿਰ।
ਅਸੀਂ ਤਾਂ ਅਸੀਂ ਦੁਕਾਨ ਲੱਗ ਗਏ ਤੇ ਚਾਰ ਜਣੇ,
ਉਦੋਂ। ਹਾਂ, ਉਹ ਮੈਨੂੰ ਜ਼ੋਰ ਜੜਈਆ ਜਾਂ ਘੱਟ
ਅੱਛਾ।
ਇੱਕ ਜਗਵੇਲ, ਇੱਕ ਮੈਂ, ਇੱਕ ਕ੍ਰਿਸ਼ਨ ਵਾਣੀ, ਇੱਕ ਫਾਕੇ ਦਾ ਜੋਗਿੰਦਰ।
ਆਉਂਦਾ ਉਹ ਤਾਂ ਮੈਂ ਸਾਰੇ ਅੱਖਰ ਦੱਸ ਦਿੰਦਾ।
ਉੱਥੇ ਪੜ੍ਹੇ ਫਿਰ।
ਅਸੀਂ ਸਾਲੇ ਲਾਇਆ, ਫਿਰ ਕਹਿੰਦੇ ਰਜੀ ਨੀ ਲੱਗਦਾ ਡੜਬੀ ਜਦੋਂ ਫਿਰ ਡੜਬੇ ਆ ਗਏ, ਕਿਸਾਨ ਲਾ ਕੇ ਸੱਤਵੀਂ ਚ।
ਅੱਛਾ, ਦੜਬੇ ਵਗ। ਅੱਛਾ।
ਅੱਠਵੀਂ ਚੋਂ ਫੇਲ ਹੋ ਗਿਆ ਮੈਂ ਮੈਂ ਤਾਂ ਹਟ ਗਿਆ ਮੈਂ ਤਾਂ।
ਅੱਠਵੀਂ ਚ ਤੂੰ ਫੇਲ ਹੋ ਗਿਆ ਸੀ, ਨਾਲੇ ਕਹਿੰਦੀ ਮਨੀਟਰ ਦੀ ਕਲਾਸ ਦਾ।
ਹਾਂ, ਨਾ ਫਿਰ ਇੱਥੇ ਤਾਂ ਹੈਗਾ ਸੀ ਪੰਜਵੀਂ ਤੱਕ ਉਹ।
ਪੂਰੇ ਤਾਂ ਹੈਗੇ ਤੇ ਪੂਰੇ ਤਾਂ
ਉੱਥੇ ਫਿਰ ਸ਼ਰਾਰਤੀ ਬਣ ਕੇ।
ਆ ਆ ਜੈ
ਨਾ ਨਾ, ਕੋਈ ਸ਼ਰਾਰਤ ਹੈ ਤਾਂ ਅਸੀਂ ਨੀ ਕਿਸੇ ਸ਼ਰਾਰਤ
ਹਾਂ।
ਜੈਬ ਲੱਸੀ ਪੀਣਾ,
ਚ
ਹਾਂ।
ਇਹ ਅਸੀਂ ਇਕੱਠੀ ਪੜਿਆ।
ਹਾਂ।
ਜੰਟਾ ਉਹ ਗੋਬਰ ਬਿਹਾਰੇ ਕਾ, ਇਹ ਸਾਰੇ ਅਸੀਂ ਇਕੱਠੀ ਪੜਿਆ।
ਬਿਹਾਰੇ ਕਾ ਇੱਕ ਜੈ ਲੱਸੀ ਪੀਣਾ।
ਅੱਛਾ।
ਚਰਨੀ ਗੰਜਾ ਬੌਰੀਏ ਦਾ, ਇਹ ਹੁਣ ਸਾਰੇ ਇਕੱਠੀ ਦੇ ਸੀ।
ਅੱਛਾ। ਅੱਛਾ। ਅੱਛਾ, ਪੜਨ ਵਾਲੇ ਇਕੱਠੇ ਦੇ।
ਅੱਛਾ, ਦੀਪ
ਹਾਂ, ਚਾਦਰ।
ਅੱਛਾ।
ਚਾਤਰਕਾ, ਦੀਪ ਜੀ,
ਅੱਛਾ। ਸਾਰੇ ਇਕੱਠੇ ਦੇ ਗਏ।
ਜਗ ਆਪਣਾ ਜਗਵੇਲ ਆ,
ਸਾਰੇ ਇਕੱਠੀ ਦੇ ਸੀ ਮਹਿਕਮਾ।
ਨਹੀਂ, ਮੈਂ ਪੜ੍ਹਾਉਣ ਵਾਲੇ ਮਾਸਟਰ ਹੁੰਦੇ ਤੇ ਕਿ ਮੈਡਮ ਆਉਂਦੇ?
ਹਾਂ, ਇਹ ਵੀ
ਸ਼ਿਆਮ ਸੁੰਦਰ ਮਾਸਟਰ ਤੇ ਉਹਨਾਂ ਦੀ ਮੈਡਮਾਂ ਉਹ ਜਵਾਬ ਦੇ ਦਿਆ।
ਸ਼ਿਆਮ ਚੰਦਰ ਮਾਸਟਰ ਹੁੰਦਾ ਸੀ।
ਅੱਛਾ।
ਮੈਡਮਾਂ ਤਾਂ ਫੇਰੇ ਚੱਲੀਆਂ ਨੇ
ਫਿਰ ਉਹ ਤੋਂ ਬਾਅਦ ਕੌਰ ਮਾਸਟਰ ਆਇਆ ਸੀ।
ਅੱਛਾ, ਇੱਕੇ ਪੜ੍ਹਾਉਂਦਾ ਸੀ।
ਨਾ ਤਿੰਨ ਤੇ
ਤਿੰਨ ਤੇ ਇੱਕ
ਅੱਛਾ।
ਮਾਸਟਰ ਮੋਟਾ ਮਾਸਟਰ।
ਓਮਕਾਰ ਸੀ ਹੈਡ ਮਾਸਟਰ, ਹੈਡ ਮਾਸਟਰ।
ਅੱਛਾ, ਨਹੀਂ ਫਿਰ ਉਦੋਂ ਪੜ੍ਹਦੇ ਤਾਂ ਸਾਰੇ ਲੋਕ ਤੇ ਇੱਕ ਘੱਟ ਪੜ੍ਹਦੇ ਸੀਗੇ।
ਨਾ ਪੜ੍ਹਦੇ ਤੇ ਖਾਸੇ ਹੁੰਦੇ ਕਲਾਸ ਚ, ਦੁੱਧ ਪਿਆਉਂਦੇ ਤੇ ਉਹ ਦੁੱਧ ਘੋਲ ਕੇ ਬੱਚਿਆਂ ਨੂੰ ਵੰਡਦੇ ਤੇ।
ਅੱਛਾ।
ਹੋਰ ਉਹ ਹੋਰ
ਉਦੋਂ
ਔਰ
ਅਮਰੀਕੀ ਆ, ਅਮਰੀਕਾ ਚੋਂ ਆਉਂਦਾ ਹੁੰਦਾ ਸੀ ਉਹ ਦੁੱਧ ਸੁੱਕਾ,
ਉਹ ਸ਼ਿਆਮ ਸੁੰਦਰ ਜਿਹੜਾ ਸਾਨੂੰ ਪੜ੍ਹਾਉਂਦਾ,
ਨਹੀਂ, ਅਮਰੀਕਾ ਜਦੋਂ ਤੋਂ ਕਿਵੇਂ ਆਉਂਦਾ ਸੀ?
ਉੱਥੋਂ ਆਉਂਦਾ ਸੀ ਉਰੇ, ਅਮਰੀਕਾ ਦਾ
ਅੱਛਾ।
ਬਾਹਰੋਂ ਆਉਂਦਾ ਹੋਣਾ ਡੱਬਾ, ਡੱਬੇ ਡੱਬੇ ਆਉਂਦੇ ਤੇ ਸ਼ਿਆਮ ਸੁੰਦਰ ਮਾਸਟਰ ਹੁੰਦਾ ਸੀ ਜਿਹੜਾ ਸਾਡਾ ਉਹ ਹੁੰਦਾ ਸੀ, ਉਹ ਇੰਚਾਰਜ ਸਾਨੂੰ
ਬਣਿਆ ਹੋਇਆ ਆਉਂਦਾ ਸੀ ਸੁੱਕਾ ਦੁੱਧ, ਡੱਬੇ ਕਿਲੋ ਕਿਲੋ ਦੇ ਐਡੇ ਐਡੇ ਡੱਬੇ।
ਹਾਂ।
ਪੜ੍ਹਾਉਂਦਾ ਹੁੰਦਾ ਸੀ। ਉਹਦੇ ਹੁੰਦਾ ਸੀ ਉੱਧਰ ਧਰਿਆ ਉੱਧਰ ਪਾਨ ਮੁੰਡੇ ਕੀ ਉਹ ਜੈ ਰੋੜੇ ਕੇ ਘਰ ਕਦੀ।
ਅੱਛਾ, ਜਿਹੜਾ ਡਾਕ ਦਾ ਪ੍ਰੋਗਰਾਮ ਹੈ ਉਹ ਵੀ ਉਹਦੇ ਕੋਲੇ ਸੀ,
ਹੂੰ। ਅੱਛਾ।
ਹਾਂ,
ਸ਼ਿਆਮ ਸੁੰਦਰ ਲਵੇ।
ਅੱਛਾ।
ਹਾਂ,
ਕਮਾਲ।
ਜਗਾਧਰੀ ਦਾ ਸੀ ਉਹ, ਪਤਾ ਨੀ ਜਗਾਧਰੀ ਪਿਆ ਸੀ।
ਅੱਛਾ,
ਜਗਾਧਰੀ ਤੋਂ ਪਿਆ ਹੋਇਆ ਉਹ।
ਫਿਰ ਤਾਂ ਵਧੀਆ ਆਨੰਦ ਨਾਲ ਪੜ੍ਹੇ ਹੋਏ ਤੁਸੀਂ ਤਾਂ।
ਔਰ
ਹਾਂ
ਫਿਰ ਅੱਠਵੀਂ ਤੋਂ ਬਾਅਦ
ਪਹਿਲਾਂ ਨਹੀਂ ਸ਼ਰਾਰਤਾਂ ਕਰਦੇ ਸੀ, ਅੱਠਵੀਂ ਤੱਕ ਅਸੀਂ ਕੋਈ ਸ਼ਰਾਰਤ ਜ਼ਰੂਰਤ ਨਹੀਂ ਕਰੀ, ਤਾਂ ਬਾਅਦ ਚ ਲੱਗੇ ਲੋਕ।
ਮਾਂ ਕਿਤੇ ਉੱਥੇ ਟੱਲੀਆਂ ਵਜਾਉਂਦੇ ਫਿਰੀ ਜਾਂਦੇ ਉਹ।
ਨਾ ਨਾ ਨਾ, ਅਸੀਂ ਤਾਂ ਆ ਜਾਂਦੇ ਤੇ ਸਾਈਕਲਾਂ ਤੇ ਜਾਂਦੇ ਜਾਂ
ਨਾ
ਹਾਂ।
ਬੱਸ ਵਾਲੇ ਚੜਾਉਂਦੇ ਨਾ ਜਦੇ ਦਬਲ ਕੇ ਬੰਦੇ ਜਾਂ ਪੜ੍ਹਨ ਵਾਲੇ ਜਾਂਦੇ ਹੁੰਦੇ ਤੇ ਚਾਰ ਪੰਜ ਪੰਜ ਵੱਜ ਜਾਂਦੇ ਤੇ ਸ਼ਾਮ ਨੂੰ ਰਿੜਪੇ ਤੋਂ ਆਉਂਦੇ ਜਦੋਂ।
ਹਾਂ। ਅੱਛਾ। ਆਉਂਦੇ, ਅੱਛਾ।
ਇੱਕ ਦਿਨ ਮੈਂ ਟਾਕੀ ਚੜ੍ਹਨ ਲੱਗਿਆ, ਥੱਲੇ ਡਿੱਗਿਆ, ਗੋਡਾ ਲੱਗਿਆ ਮੇਰਾ ਸੜਕ ਤੇ।
ਆ ਜਿਹੜੀ ਉੱਥੇ ਦਰਬਾ ਦਰਬਾ ਮੰਡੀ ਹੈ, ਇਹ ਉਦੋਂ ਬਣੀ ਸੀ ਜੀ, ਉਹ ਸਿੱਧੀ ਜਾਂਦੇ ਹੁੰਦੇ ਆ।
ਅੱਛਾ।
ਪੰਜ ਦੁਕਾਨਾਂ ਹੁੰਦੀਆਂ ਤੇ ਇੱਥੇ ਉਦੋਂ।
ਦਿੜਬੇ ਚ।
ਹਾਂ, ਨਾ।
ਹੋਰ ਕੁਝ ਨਹੀਂ ਸੀਗਾ?
ਆ ਅੱਡੇ 'ਚ ਪੰਜ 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 ਕੁੰਡੀਆਂ ਤੇ ਬਸ।
ਇੱਕ ਇੱਕ ਜੁਨੀਅਰ ਹੁੰਦਾ ਸੀ, ਇੱਕ ਮਾਸਰੇ ਦੀ ਹੁੰਦੀ ਸੀ,
ਹੂੰ।
ਬਸ ਆਹ ਜਿਹਾ ਕੁਛ ਹੁੰਦਾ।
ਇੱਕ ਉਹ ਬੋਲਿਆਂ ਦੀ ਪਤਾਸੇ ਵਾਲਿਆਂ ਦੀ ਹੁੰਦੀ ਸੀ।
ਅੱਛਾ।
ਹਾਂ, ਚਾਰ ਪੰਜ ਕੋ ਜੰਗ ਬੋਲਾ ਹੁੰਦਾ ਸੀ, ਉਹ ਨੰਗਾ ਹੁੰਦਾ ਸੀ ਵਿਚਾਰਾ।
ਚਾਰ ਪੰਜ ਕੁੰਡੀਆਂ ਆ, ਉਹ ਫਿਰਦਾ ਹੁੰਦਾ ਉੱਥੇ।
ਉਹ ਉਹਨੂੰ ਪਤਾ ਕੀ ਹਿਸਾਬ ਦੀਆਂ ਗੋਲੀਆਂ ਜਿਹਾ ਲਾਈ ਜਾਂਦਾ, ਛਿੱਤਰ ਇਕੱਠੇ ਕਰੀ ਜਾਂਦਾ, ਨੰਗਾ ਰਹਿੰਦਾ ਸੀ ਵਿਚਾਰਾ।
ਹਾਂ। ਹਾਂ।
ਨੌ ਦਾ ਜਦੋਂ ਉਦੋਂ ਲੰਗੋਟ ਜਾ ਵਾਲਾ ਪੰਪ ਥੱਲੇ ਪੈ ਜਾਂਦਾ, ਗੇਟ ਦਾ ਬੋਲਦਾ ਬੋਲਦਾ ਤਾਂ ਹੈ ਨਹੀਂ ਤੂੰ ਆ ਲੰਬਾ ਜਵਾਨ ਸੀ।
ਅੱਛਾ। ਅੱਛਾ ਜੀ।
ਹਾਂ, ਪਾਣੀ ਆਏ ਪਾਣੀ ਪੀ ਜਾਂਦਾ, ਧੱਕਾ ਲਾਉਂਦਾ ਹਰੇਕ ਨੂੰ, ਕਦੇ ਕੋਈ ਟਰਾਲੀ ਕਦੀ ਧੱਕਾ ਲਾ ਕੇ ਕਰਦਾ।
ਉਹ ਜੇ ਜੇ ਕਿਸੇ ਦੀ ਕਾਰ ਆ ਖ- ਖੜ ਜਾਂਦੀ ਆ ਕੇ, ਉਹਨੂੰ ਧੱਕਾ ਲਾਉਣ ਲੱਗ ਜਾਂਦਾ।
ਉਹ ਉਹ ਗੋਲੀਆਂ ਜਿਹਾ ਹੀ ਕਰੀ ਜਾਂਦਾ, ਪਤਾ ਨਹੀਂ ਵੱਡੀ ਬੁੱਢੀ ਦਾ ਸੀ, ਵੱਡੀ ਬੜੂਰੇ ਸ਼ਹਿਰ ਬਣ
ਅੱਛਾ।
ਉਹ ਜਿੱਥੇ ਬੋਲੀਆਂ ਕਰਦਾ ਸੀ ਉੱਥੇ ਹੀ ਮੰਡੀ ਬਣੀ ਆ।
ਅੱਛਾ, ਕਮਾਲ ਦੀ ਗੱਲ ਹੈ।
ਹਾਂ।
ਫਿਰ ਤਾਂ ਉਹਦੇ ਕੋਲ ਤਜਰਬਾ ਦੀ ਕੋਈ।
ਹਾਂ, ਵਕਤ ਤੇ ਜਵੇ
ਫਿਰ ਅੱਠ ਤੋਂ ਬਾ- ਅੱਠ ਤੋਂ ਬਾਅਦ ਪੜਿਆ ਨਹੀਂ ਤਾਂ ਤੂੰ?
ਵਾਲਾ ਫੇਲ ਹੋ ਗਿਆ, ਚਿੱਤੇ ਨੂੰ ਮੰਨਿਆ। ਦੋ ਲੱਖ ਪੈਂਤੀ ਹਜ਼ਾਰ ਚਾਰ ਸੌ ਚੌਵੀ ਤੇ ਮੇਰਾ ਬੋਰਡ ਦਾ ਰੋਲ ਨੰਬਰ ਆ,
ਇਹ ਤਾਂ ਇਹ ਤਾਂ ਕਹਾਂ ਪੜੀ ਗਿਆ, ਜੈ ਵੀ ਪੜੀ ਗਿਆ।
ਅੱਛਾ, ਕਿੰਨਾ?
ਦੋ ਲੱਖ ਪੈਂਤੀ ਹਜ਼ਾਰ ਚਾਰ ਸੌ ਚੌਵੀ।
ਬੋਰਡ ਦਾ ਰੋਲ ਨੰਬਰ।
ਹਾਂ, ਬੈਂਕ ਬਲਾਉ ਪੇਪਰ ਹੁੰਦੇ ਤੇ ਉਦੋਂ।
ਨਹੀਂ, ਉਦੋਂ ਪੈਪਸੂ ਸੀਗਾ ਆਪਣਾ, ਪੰਜਾਬ ਤਾਂ ਨਹੀਂ ਸੀਗਾ।
ਹੈਂ?
ਪੈਪਸੂ ਸੀ ਉਦੋਂ ਤਾਂ, ਪੰਜਾਬ ਤਾਂ ਨਹੀਂ ਹੈਗਾ ਸੀਗਾ।
ਹਾਂ, ਨਾ ਸਾਰੀ ਤੇ
ਹਾਂ, ਹਰਿਆਣਾ ਪੰਜਾਬ ਇਕੱਠਾ ਸੀ ਉਹਦਾ, ਉਦੋਂ ਬਾਅਦ ਬਣਿਆ ਨਾ।
ਹਾਂ।
ਉਹ ਤੋਂ ਬਾਅਦ ਬਣਿਆ ਪੰਜਾਬੀ ਸੂਬਾ ਫਤਿਹ ਸਿੰਘ ਦੇ ਉਦੋਂ।
ਹਾਂ ਹਾਂ।
ਪੰਜਾਬੀ ਸੂਬਾ ਦਾ ਉਹ ਆਪਣਾ ਮਾਸਟਰ, ਕਿਹੜਾ ਮਾਸਟਰ ਸੀ ਉਹ?
ਤਾਰਾ ਸਿੰਘ ਹੈ। ਹੋਰ?
ਆ ਆ- ਅਵਤਾਰ ਸਿੰਘ, ਪਤਾ ਨੀ ਕੀ ਹੈ ਇਹਨਾਂ ਨੂੰ, ਤਾ ਤਾਰਾ ਸਿੰਘ।
ਤਾਰਾ ਸਿੰਘ ਦੀ ਉਹ ਫਤਿਹ, ਉਹ ਫਤਿਹ ਸਿੰਘ ਉਹ ਕਮੇਟੀ ਦੀ ਸ਼੍ਰੋਮਣੀ ਕਮੇਟੀ ਦਾ।
ਹਾਂ, ਉਦੋਂ ਫਿਰ ਉਹਨਾਂ ਨੇ ਇਹ ਪੰਜਾਬੀ ਸੂਬਾ ਫੇਰ ਬਣਾਇਆ।
ਅੱਛਾ।
ਹਾਂ।